ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ ਸਾਰੇ ਦੇ ਘਰ ਪਰਿਵਾਰ ਵਧੀਆ ਜੀ? YouTube channel ਦੇਖ ਰਹੇ ਬਾਈ ਉਸਤਾਦ Kalu Sahora Group ਦੇ ਸਾਰੇ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਟੌਪਿਕ ਹੈ ਜੀ, ਅੱਜ ਕੱਲ ਜਦੋਂ ਆਪਾਂ ਕਬੂਤਰ ਉਡਾਉਂਦੇ ਆ, ਅਚਾਨਕ ਚੱਕ ਮੀਂਹ ਆ ਜਾਂਦਾ ਜਦੋਂ ਆਪਾਂ ਕਬੂਤਰ ਬਾਰੀਆਂ ਵੇਲੇ ਕੱਢਦੇ ਆ ਜੀ, ਜਾਂ ਆਪਾਂ ਕਬੂਤਰ ਸਿੱਧੇ ਕਰਦੇ ਆ, ਮੀਂਹ ਦੇ ਵਿੱਚ ਭਿੱਜਣ ਕਾਰਨ ਜੀ ਕਬੂਤਰ ਹੈ ਜਿਹੜਾ ਆਪਣਾ ਆ ਕੇ ਜਦੋਂ ਉੱਡ ਕੇ ਆ ਕੇ ਬੈਠਦਾ, ਉਹ ਸੁੰਨ ਹੋ ਕੇ ਬਹਿ ਜਾਂਦਾ ਜੀ, ਇਕੱਠਾ ਹੋ ਕੇ ਬਹਿ ਜਾਂਦਾ। ਆਪਾਂ ਨੇ ਕੀ ਕਰਨਾ ਜੀ? ਆਪਾਂ ਨੇ ਕੀ ਕਰਨਾ ਹੈ ਜੀ, ਜਦੋਂ ਆਪਣਾ ਕਬੂਤਰ ਉੱਡ ਕੇ ਆਉਂਦਾ, ਜਦੋਂ ਆਪਾਂ ਕਬੂਤਰ ਬਾਰੀ ਤੇ ਕੱਢੇ ਆ ਜੀ, ਅਚਾਨਕ ਮੀਂਹ ਪੈ ਜਾਵੇ ਕਬੂਤਰ ਦੇ ਉੱਪਰ, ਕਬੂਤਰ ਦਾ ਗਰਮ ਸਰਦ ਹੋਣ ਦਾ ਖਤਰਾ ਰਹਿੰਦਾ ਜੀ ਵੀ ਆਪਣਾ ਕਬੂਤਰ ਗਰਮ ਸਰਦ ਨਾ ਹੋ ਜਾਵੇ। ਆਪਾਂ ਨੇ ਕੀ ਕਰਨਾ ਹੈ ਜੀ? ਤੁਸੀਂ ਕੀ ਕਰਨਾ ਹੈ ਜੀ, ਜੇ ਕਦੇ ਇਦਾਂ ਦਾ ਕੰਮ ਹੋ ਜਾਵੇ, ਅਚਾਨਕ ਚੱਕ ਮੀਂਹ ਆ ਜਾਵੇ ਗੇੜਿਆਂ ਵਾਲੇ ਦਿਨ ਜਾਂ ਫਿਰ ਗੇੜਿਆਂ ਤੋਂ ਪਹਿਲਾਂ ਕਦੇ ਮੀਂਹ ਦੇ ਵਿੱਚ ਤੁਹਾਡਾ ਕਬੂਤਰ ਭਿੱਜ ਜਾਵੇ, ਤੇ ਉਹਦਾ ਮੈਂ ਤੁਹਾਨੂੰ ਹੱਲ ਦੱਸਦਾ ਵੀ ਆਪਾਂ ਕੀ ਕਰਨਾ ਹੈ। ਟੈਰਾਮਾਈਸਿਨ ਦੀ ਗੋਲੀ ਆਉਂਦੀ ਹੈ ਜੀ ਇੱਕ, ਤਕਰੀਬਨ ਤਕਰੀਬਨ ਸਾਰੇ ਖਿਡਾਰੀਆਂ ਨੂੰ ਪਤਾ ਹੀ ਹੈ ਜੀ। ਆਪਾਂ ਡਾਕਟਰ ਨੂੰ ਕਹਿ ਦਈਏ ਜਾ ਕੇ ਵੀ ਟੈਰਾਮਾਈਸਿਨ ਦੀ ਗੋਲੀ ਦੇ ਦਿਓ ਸਾਨੂੰ, ਤਾਂ ਉਹ ਇੱਕ ਟੈਬਲੇਟ ਆਉਂਦੀ ਹੈ ਜੀ, ਐਡੀ ਬੜੀ ਹੁੰਦੀ ਹੈ ਉਹ ਪੀਲੇ ਰੰਗ ਦੀ। ਛੇਵਾਂ ਹਿੱਸਾ ਆਪਾਂ ਨੇ ਜੀ ਉਹਦਾ ਦੇਣਾ ਹੈ ਜੇ ਅਚਾਨਕ ਮੀਂਹ ਪੈ ਜਾਵੇ ਆਪਣੇ ਕਬੂਤਰ ਦੇ ਉੱਪਰ। ਜੇ ਤੁਹਾਡੇ ਕੋਲ ਟੈਰਾਮਾਈਸਿਨ ਦੀ ਗੋਲੀ ਨਹੀਂ ਹੈਗੀ ਤਾਂ ਇੱਕ ਕਰੋਸੀਨ ਦਾ ਲਿਕਵਿਡ ਆਉਂਦਾ ਜੀ, ਜਿਹੜਾ ਆਪਾਂ ਬੁਖਾਰ ਤੋਂ, ਜੇ ਤਾਂ ਗੋਲੀ ਮਿਲਦੀ ਹੈ ਤਾਂ ਗੋਲੀ ਲਿਆਓ ਜੀ, ਜੇ ਗੋਲੀ ਨਹੀਂ ਮਿਲਦੀ ਤਾਂ ਇੱਕ ਕਰੋਸੀਨ ਦਾ ਲਿਕਵਿਡ ਆਉਂਦਾ ਜੀ, ਜਿਹੜਾ ਆਪਾਂ ਜਦੋਂ ਬੱਚਾ ਬਿਮਾਰ ਹੋ ਜਾਵੇ ਆਪਣਾ ਉਦੋਂ ਦਿੰਦੇ ਆ ਜੀ। ਕਰੋਸੀਨ ਗੋਲੀ ਵਾਲਾ ਸਾਲਟ ਹੁੰਦਾ ਜੀ ਉਹਦੇ ਵਿੱਚ। ਅਚਾਨਕ ਚੱਕ ਜੇ ਆਪਣਾ ਕਬੂਤਰ ਮੀਂਹ 'ਚ ਭਿੱਜ ਜਾਵੇ, ਗਿੱਲਾ ਹੋ ਜਾਵੇ, ਆ ਕੇ ਸੁਸਤ ਬਹਿੰਦਾ, ਸੁੰਨ ਹੋ ਕੇ ਬਹਿੰਦਾ ਕਬੂਤਰ, ਆਪਾਂ 3 ਤੋਂ 4 ਬੂੰਦਾਂ ਕਰੋਸੀਨ ਦੀਆਂ ਦੇ ਸਕਦੇ ਹਾਂ ਜੀ। ਇਹ ਦੋਨੇ ਦਵਾਈਆਂ ਦਾ ਬਹੁਤ ਵਧੀਆ ਰਿਜ਼ਲਟ ਹੈ। ਆਪਣਾ ਖੁਦ ਦਾ ਅਜਮਾਇਆ ਵਾ ਜੀ, ਕਰਿਆ ਵਾ ਜੀ ਇਹ ਕੰਮ। ਤੁਹਾਡਾ ਕਬੂਤਰ ਕਦੇ ਵੀ ਗਰਮ ਸਰਦ ਨਹੀਂ ਹੋਊਗਾ। ਆਪਾਂ ਨੂੰ ਇਦਾਂ ਹੋ ਜਾਂਦਾ ਜਦੋਂ ਕਬੂਤਰ ਉੱਡ ਕੇ ਆਉਂਦਾ ਏ, ਮੀਂਹ ਪੈ ਜਾਵੇ, ਆਪਾਂ ਨੂੰ ਹੁੰਦਾ ਵੀ ਯਾਰ ਕਬੂਤਰ ਆਪਣਾ ਗਰਮ ਸਰਦ ਨਾ ਹੋ ਜਾਵੇ, ਤਾਂ ਦੋਨਾਂ ਦਵਾਈਆਂ 'ਚ ਆਪਾਂ ਕੋਈ ਵੀ ਦਵਾਈ ਦੇ ਸਕਦੇ ਹਾਂ ਜੀ। ਜੇ ਟੈਰਾਮਾਈਸਿਨ ਦੀ ਗੋਲੀ ਮਿਲਦੀ ਹੈ ਤਾਂ ਟੈਰਾਮਾਈਸਿਨ ਦੀ ਗੋਲੀ ਦੇ ਦਿਓ, ਨਹੀਂ ਫਿਰ ਕਰੋਸੀਨ ਦਾ ਲਿਕਵਿਡ ਲਿਆ ਕੇ ਰੱਖੋ ਜੀ, 3 ਜਾਂ 4 ਬੂੰਦਾਂ ਉਹ ਦੇ ਦਿਓ। ਤੁਹਾਡਾ ਕਬੂਤਰ ਕਦੇ ਵੀ ਬਿਮਾਰ ਨਹੀਂ ਹੋਊਗਾ ਜੀ, ਗਰਮ ਸਰਦ ਨਹੀਂ ਹੋਊਗਾ। ਤੁਹਾਡੇ ਲਈ ਬਹੁਤ ਲਾਭਦਾਇਕ, ਤੁਹਾਡੇ ਲਈ ਬਹੁਤ ਵਧੀਆ ਦਵਾਈ ਹੈ ਜੀ ਇਹ ਜਿਹੜੀ ਆਪਾਂ ਅੱਜ ਦੱਸੀ ਆ, ਤੁਹਾਡੇ ਕੰਮ ਆਊਗੀ ਜੀ। ਅੱਜ ਦਾ ਆਪਣਾ ਟੌਪਿਕ ਇੰਨਾ ਕੁ ਤਾ ਜੀ। ਨਵੇਂ ਟੌਪਿਕ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।